ਲਓ ਜੀ, ਜਿਹੜੇ ਮੇਰੇ ਭੈਣ ਭਰਾ ਕੰਮ ਲੱਭ ਰਹੇ ਨੇ ਜਰਮਨ 'ਚ, ਕੰਮ ਦੀ ਆਫਰ ਆਈ ਆ। ਜੇ ਕਿਸੇ ਮੇਰੇ ਭੈਣ ਭਰਾ ਨੇ ਕੰਮ ਕਰਨਾ ਹੈ, ਪਹਿਲੇ ਨੰਬਰ ਤੇ ਸਾਰਿਆਂ ਨੂੰ ਬੇਨਤੀ ਹੈ ਵੀਰੇ, ਤੁਹਾਨੂੰ ਆਪਾਂ ਪੂਰਾ ਨੰਬਰ, ਐਡਰੈਸ ਸਾਰਾ ਕੁਝ ਆਪਾਂ ਕਾਰਡ ਨਾਲ ਲਾ ਦਿੰਨੇ ਆ। ਫੋਨ ਉਹ ਬੰਦਾ ਕਰੇ ਜੀ ਜਿਹਦੇ ਕੋਲੇ ਪੇਪਰ ਹੈਗੇ ਨੇ। ਸਭ ਤੋਂ ਪਹਿਲੀ ਗੱਲ ਇਹ ਹੈ, ਰਹਿائش ਦਾ ਕੋਈ ਚੱਕਰ ਨਹੀਂ, ਰਹਿائش ਉਹਨਾਂ ਕੋਲੇ ਹੈਗੀ ਆ, ਘਰ-ਬਾਰ ਸਾਰਾ ਕੁਝ ਹੈਗਾ, ਰਹਿਣ ਨੂੰ, ਖਾਣ ਪੀਣ ਨੂੰ ਸਾਰਾ ਕੁਝ ਮਿਲੂਗਾ। ਐਦੋਂ ਪਹਿਲਾਂ ਤੁਸੀਂ ਉੱਥੇ ਜਾਵੋ ਤਾਂ ਤੁਹਾਨੂੰ ਮੈਂ ਇੱਕ ਚੀਜ਼ ਕਹਿ ਦਾਂ ਵੀਰੇ, ਉਹ ਕਹਿੰਦੇ ਸੀ ਪੇਪਰਾਂ ਤੇ ਕੰਮ ਕਰਾਵਾਂਗੇ, ਪੇਪਰ ਪੂਰੇ ਭਰ ਦਾਂਗੇ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਕਈ ਬੰਦੇ ਨੇ ਜਿਹੜੇ ਕੰਮ ਲੱਭ ਰਹੇ ਨੇ। ਤੇ ਤੁਹਾਨੂੰ ਪੰਦਰਾਂ ਸੌ ਸੋਲਾਂ ਸੌ ਯੂਰੋ ਨੈਟੋ ਮਿਲਣੀ ਹੈ, ਤੇ ਜੇ ਤੁਸੀਂ ਮੰਨ ਲਓ ਦੋ ਹਜ਼ਾਰ ਇੱਕੀ ਸੌ ਨੈਟੋ ਲੈਣੀ ਆ, ਫਿਰ ਤੁਹਾਡਾ ਘਰ ਆਪਣਾ ਹੋਊਗਾ, ਪੇਪਰ ਤੁਹਾਡੇ ਪੂਰੇ ਭਰੇ ਜਾਣਗੇ। ਇੱਕੀ ਸੌ ਦੋ ਹਜ਼ਾਰ ਦੇ ਜਿੰਨੇ ਤੁਸੀਂ ਹੈ ਭਰਾਉਣੇ ਨੇ, ਘੰਟੇ ਕੰਮ ਕਰਨਾ ਉਸ ਹਿਸਾਬ ਨਾਲ। ਕਿਸੇ ਵੀ ਭੈਣ ਭਰਾ ਨੂੰ ਕੰਮ ਦੀ ਲੋੜ ਆ, ਆਪਾਂ ਸਕਰੀਨਸ਼ਾਟ ਨਾਲ ਲਾਤਾ ਵੀਰੇ। ਤੁਸੀਂ ਮੈਨੂੰ ਮੈਸੇਜ ਕਰਨ ਦੀ ਬਜਾਏ ਜਾਂ ਕਾਲ ਕਰਨ ਦੀ ਬਜਾਏ ਡਾਇਰੈਕਟ ਤੁਸੀਂ ਓਨਰ ਨਾਲ ਗੱਲ ਕਰੋ। ਤੁਹਾਨੂੰ ਵਾਰਾ ਖਾਂਦਾ, ਤੁਸੀਂ ਕੰਮ ਤੇ ਜਾਣਾ ਚਾਹੁੰਦੇ ਹੋ, ਟਰਾਇਲ ਦੇਣਾ ਚਾਹੁੰਦੇ ਹੋ, ਜਾਂ ਤੁਸੀਂ ਨੇੜੇ ਤੇੜੇ ਦੇ ਰਹਿ ਰਹੇ ਹੋ, ਤਾਂ ਤੁਸੀਂ ਕੰਮ ਤੇ ਜਾ ਕੇ ਵੀਰੇ ਆਪਦਾ ਪਤਾ ਕਰ ਸਕਦੇ ਹੋ। ਬਾਕੀ ਗੱਲਬਾਤ ਤੁਸੀਂ ਆਪ ਡਾਇਰੈਕਟ ਕਰ ਸਕਦੇ ਹੋ। ਆਪਣੇ ਕੋਲੇ ਆਫਰ ਸੀ, ਆਪਾਂ ਤੁਹਾਡੇ ਸਾਰੇ ਭੈਣਾਂ ਭਰਾਵਾਂ ਨਾਲ ਸ਼ੇਅਰ ਕਰਤੀ ਹੈ। ਤੁਸੀਂ ਕਾਲ ਕਰਕੇ ਕੰਮ ਤੇ ਜਾ ਸਕਦੇ ਹੋ। ਬਾਕੀ ਜੇ ਆਪਣੀ ਵੀਰੇ ਇਨਫੋਰਮੇਸ਼ਨ ਵਧੀਆ ਲੱਗਦੀ ਹੁੰਦੀ ਆ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। Thank you.